ਹਾਂਜੀ, ਤਾਂ ਬਾਬਿਓ ਤੁਹਾਡਾ ਸਵਾਗਤ ਹੈ ਆਪਣੇ ਵਲੋਗ ਤੇ। ਤਾਂ ਇੱਥੇ ਤੁਸੀਂ ਦੇਖੋ, ਇੱਥੇ ਬਣ ਰਿਹਾ ਖੁੱਡਾ, ਮੀਨਿੰਗ ਘਰ ਮੁਰਗੀਆਂ ਵਾਸਤੇ। ਤੇ ਆਇਓ ਆਪਾਂ ਕਰਦੇ ਹਾਂ ਸਟਾਰਟ। ਤੇ ਬਾਬਿਓ ਫਾਈਨਲੀ ਤਾਂ ਆਪਾਂ ਨੀਆਂ ਨੂਆਂ ਭਰਤੀਆਂ, ਤੇ ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆ ਮਾਹੌਲ ਵੀ ਕਿਵੇਂ ਦਾ ਹੋਈ ਜਾਂਦਾ ਤਿਆਰ ਵੀ। ਬਾਕੀ ਆਪਣੀਆਂ ਦੇਖੋ ਨੀਆਂ ਕਿਵੇਂ ਦੀਆਂ ਹੈਗੀਆਂ ਮੈਂ ਭਰੀਆਂ। ਬਾਕੀ ਖੁੱਡਾ ਹੌਲੀ ਹੌਲੀ ਕਰ ਰਹੇ ਆ ਤਿਆਰ, ਵੇਖੋ ਫਿਰ ਕਿਵੇਂ ਦਾ ਬਣਦਾ। ਹਜੇ ਤਾਂ ਇੱਕ ਵਾਰ ਸਟਾਰਟਿੰਗ ਹੈ, ਫਿਰ ਮੁਰਗੀ ਵੀ ਆਏਗੀ, ਮੁਰਗੀਆਂ, ਕੁੱਕੜ। ਬਾਕੀ ਹਜੇ ਹੋ ਰਿਹਾ ਤਿਆਰ। ਬਾਕੀ ਹਜੇ ਨੀਆਂ ਨੂਆਂ ਤਾਂ ਭਰ ਲਈਆਂ। ਬਾਕੀ ਬਾਬਿਓ ਜਦੋਂ ਹੋ ਗਿਆ ਤਿਆਰ ਫਿਰ ਤੁਹਾਨੂੰ ਵਿਖਾਵਾਂਗੇ ਸਾਰਾ ਕੁਝ। ਫਿਰ ਹੌਲੀ ਹੌਲੀ ਮੁਰਗੀਆਂ ਵੀ ਲਿਆਵਾਂਗੇ ਤੇ ਫਿਰ ਉਹਨਾਂ ਦੇ ਆਂਡੇ ਜੋੜਾਂਗੇ, ਫਿਰ ਬੱਚੇ ਵੀ ਕਢਾਵਾਂਗੇ, ਸਾਰਾ ਕੁਝ ਕਰਾਂਗੇ ਹੌਲੀ ਹੌਲੀ। ਨਾਲੇ ਤੁਹਾਨੂੰ ਦਿਖਾਵਾਂਗੇ ਵਲੋਗ 'ਚ, ਤੇ ਨਾਲੇ ਆਪਣੀਆਂ ਵੀਡੀਓ ਵੀ ਆਉਣਗੀਆਂ YouTube 'ਤੇ ਵੀ। ਬਾਕੀ ਆਪਣੀਆਂ ਵੀਡੀਓ ਦੇਖੋ ਜੇ ਜ਼ਰੂਰ YouTube 'ਤੇ ਵੀ, ਜਿਹੜੀਆਂ ਆਈਆਂ ਨੇ ਫਨੀ ਫਨੀ, ਉਹ ਵੀ ਵੇਖੋ ਜੇ ਤੇ ਵਲੋਗ ਵੀ ਦੇਖਿਆ ਕਰੋ ਜੇ। ਚੰਗਾ, ਤੇ ਬਾਬਿਓ ਆਪਾਂ ਤੁਹਾਨੂੰ ਅਗਲੇ ਵਲੋਗ 'ਚ ਦਿਖਾਵਾਂਗੇ ਜਦੋਂ ਖੁੱਡਾ ਤਿਆਰ ਹੋ ਗਿਆ। ਬਾਬਿਓ ਆਪਾਂ ਤੁਹਾਨੂੰ ਅਗਲੇ ਵਲੋਗ 'ਚ ਜ਼ਰੂਰ ਦਿਖਾਵਾਂਗੇ ਜਦੋਂ ਖੁੱਡਾ ਤਿਆਰ ਹੋ ਗਿਆ। ਠੀਕ ਹੈ ਬਾਬਿਓ, ਬਾਏ।